ਆਸਾ ਮਹਲਾ ਪੰਜਵਾਂ ਬੁੱਧ ਪ੍ਰਗਾਸ ਭਈ ਮਤ ਪੂਰੀ ਹੈ ਭਾਈ ਗੁਰੂ ਦੀ ਕਿਰਪਾ ਨਾਲ ਮੇਰੀ ਬੁੱਧੀ ਵਿੱਚ ਆਤਮਕ ਦੀਮਨ ਦਾ ਚਾਨਣ ਹੋ ਗਿਆ ਹੈ ਮੇਰੀ ਅਕਲ ਉਕਾਈ ਹੀਣ ਹੋ ਗਈ ਹੈ ਤਾਂ ਤੇ ਬਿਨਸੀ ਦੁਰਮਤ ਦੂਰੀ ਇਸ ਦੀ ਸਹਾਇਤਾ ਨਾਲ ਤੇਰੀ ਮੇਰੀ ਭੈੜੀ ਮਤ ਦਾ ਨਾਸ਼ ਹੋ ਗਿਆ ਹੈ ਮੇਰੀ ਪਰਮਾਤਮਾ ਨਾਲੋਂ ਵਿਥ ਮਿਟ ਗਈ ਹੈ ਐਸੀ ਗੁਰਮਤ ਪਾਈ ਲੈ ਮੈਂ ਗੁਰੂ ਪਾਸੋਂ ਅਜਹੀ ਮਤ ਪ੍ਰਾਪਤ ਕਰ ਲਈ ਬੂਡਤ ਘੋਰ ਅੰਧੂਪ ਮੈਂ ਨਿਕ ਸਿਓ ਮੇਰੇ ਭਾਈ રે ਰਹਾਓ ਜਿਸ ਦੀ ਸਹਾਇਤਾ ਨਾਲ ਹੈ ਮੇਰੇ ਵੀਰ ਮੈਂ ਮਾਇਆ ਦੇ ਕੋ ਪਹਨੇਰੇ ਖੂ ਵਿੱਚੋਂ ਡੁੱਬਦਾ ਡੁੱਬਦਾ ਬਸ ਨਿਕਲਿਆ ਮਹਾ ਅਗਾ ਅਗਨ ਕਾ ਸਾਗਰ ਗੁਰ ਬੋਹਿਤ ਤਾਰੇ ਰਤਨਗਰ ਏ ਭਾਈ ਇਹ ਸੰਸਾਰ ਤ੍ਰਿਸ਼ਨਾ ਦੀ ਅੱਗ ਦਾ ਬੜਾ ਥਾ ਸਮੁੰਦਰ ਹੈ ਰਤਨਾ ਦੀ ਖਾਨ ਗੁਰੂ ਮਾਨੋ ਜਹਾਜ਼ ਹੈ ਜੋ ਇਸ ਸਮੁੰਦਰ ਵਿੱਚੋਂ ਪਾਰ ਲੰਘਾ ਲਿੰਦਾ ਦੁੱਤਰ ਅੰਧ ਵਿਖਮ ਇਹ ਮਾਇਆ ਇਹ ਮਾਇਆ ਮਨੋ ਇੱਕ ਸਮੁੰਦਰ ਹੈ ਜਿਸ ਵਿੱਚੋਂ ਪਾਰ ਲੰਘਣਾ ਔਖਾ ਹੈ ਜਿਸ ਵਿੱਚ ਕੋਪ ਹਨੇਰਾ ਹੀ ਹਨੇਰਾ ਹੈ ਗੁਰਪੂਰੇ ਪ੍ਰਗਟ ਮਾਰਗ ਦਿਖਾਇਆ ਹੈ ਵੀਰ ਇਸ ਵਿੱਚੋਂ ਪਾਰ ਲੰਘਣ ਲਈ ਪੂਰੇ ਗੁਰੂ ਨੇ ਮੈਨੂੰ ਸਾਫ਼ ਰਸਤਾ ਵਿਖਾ ਦਿੱਤਾ ਹੈ ਜਪ ਤਾਪ ਕਾਛੋ ਉਕਤ ਨਾਮ ਓਰੀ ਮੇਰੇ ਪਾਸ ਕੋਈ ਜਪ ਨਹੀਂ ਕੋਈ ਤਾਪ ਨਹੀਂ ਕੋਈ ਸਿਆਣਤ ਨਹੀਂ ਗੁਰ ਨਾਨਕ ਸ਼ਰਣਾਗਤ ਤੋਰੀ ਹੈ ਨਾਨਕ ਆਖੇ ਗੁਰੂ ਮੈਂ ਤਾਂ ਤੇਰੀ ਹੀ ਸ਼ਰਨ ਆਇਆ ਹਾਂ ਮੈਨੂੰ ਇਸ ਹੁ ਪਹਨੇ ਰੇਖੂ ਵਿੱਚੋਂ ਕੱਢ ਲੈ ਆਸਾ ਮਹਲਾ 5 ਤਿਪਦੇ ਕਾਰ ਦੂਜਾ ਹਾਰ ਰਸ ਪੀਵਤ ਸਦ ਹੀ ਰਤਾ ਹੈ ਭਾਈ ਪ੍ਰਮਾਤਮਾ ਦਾ ਨਾਮ ਅੰਮ੍ਰਿਤ ਪੀਣ ਵਾਲਾ ਮਨੁੱਖ ਨਾਮ ਰੰਗ ਵਿੱਚ ਸਦ ਹੀ ਰੰਗਿਆ ਰਹਿੰਦਾ ਹੈ ਆਨ ਰਸਾ ਖਿੰਨ ਮੈਂ ਲਹਿ ਜਾਤਾ ਕਿਉਂਕਿ ਨਾਮ ਰਸ ਦਾ ਅਸਰ ਕਦੇ ਦੂਰ ਨਹੀਂ ਹੁੰਦਾ ਇਸ ਤੋਂ ਬਿਨਾ ਦੁਨੀਆ ਦੇ ਪਦਾਰਥਾਂ ਦੇ ਹੋਰ ਰਸਾਂ ਦਾ ਅਸਰ ਇੱਕ ਖਿੰਨ ਵਿੱਚ ਉਤਰ ਜਾਂਦਾ ਹੈ ਹਾਰ ਰਸ ਕੇ ਮਤੇ ਮਨ ਸਦਾ ਆਨੰਦ ਪਰਮਾਤਮਾ ਦੇ ਨਾਮ ਰਸ ਦੇ ਮਤਵਾਲੇ ਮਨੁੱਖ ਦੇ ਮਨ ਵਿੱਚ ਸਦਾ ਆਨੰਦ ਟਿਕਿਆ ਰਹਿੰਦਾ ਹੈ ਆਨ ਰਸਾ ਮੈਂ ਵਿਆਪੈ ਚਿੰਦ ਪਰ ਦੁਨੀਆ ਦੇ ਪਦਾਰਥਾਂ ਤੇ ਸਵਾਦਾਂ ਵਿੱਚ ਪਿਆ ਚਿੰਤਾ ਆਦ ਬੰਦੀ ਹੈ ਹਾਰ ਰਸ ਪੀਵੇ ਪਲ ਮਸਤ ਮਤਵਾਰਾ ਹੈ ਭਾਈ ਜਿਹੜਾ ਮਨੁੱਖ ਪ੍ਰਮਾਤਮਾ ਦਾ ਨਾਮ ਅੰਮ੍ਰਿਤ ਪਿੰਦਾ ਹੈ ਉਹ ਉਸ ਰਸ ਵਿੱਚ ਪੂਰਨ ਤੌਰ ਤੇ ਮਸਤ ਰਹਿੰਦਾ ਹੈ ਉਹ ਉਸ ਨਾਮ ਰਸ ਦਾ ਆਸ਼ਿਕ ਬਣ ਜਾਂਦਾ ਹੈ ਆਨ ਰਸਾ ਸਭ ਹੋਛੇ ਰੇ ਰਹਾਉ ਉਸ ਨੂੰ ਦੁਨੀਆ ਦੇ ਹੋਰ ਸਾਰੇ ਰਸ ਨਾਮ ਰਸ ਦੇ ਟੱਕਰੇ ਫਿੱਕੇ ਜਾਪਦੇ ਹਰ ਰਸ ਕੀ ਕੀਮਤ ਕਹੀ ਨਾ ਜਾਏ ਹੈ ਭਾਈ ਹਰ ਨਾਮ ਰਸ ਦੁਨੀਆ ਦੇ ਧਨ ਪਦਾਰਥ ਦੇ ਵਟੇ ਵਿੱਚ ਨਹੀਂ ਮਿਲਦਾ। ਪਰਮਾਤਮਾ ਦੇ ਨਾਮ ਰਸ ਦਾ ਮਲ ਧਨ ਪਦਾਰਥ ਦੀ ਸ਼ਕਲ ਵਿੱਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਹਾਰ ਰਸ ਸਾਧੂ ਹਟ ਸਮਾਏ ਇਹ ਨਾਮ ਰਸ ਗੁਰੂ ਦੇ ਹਟ ਵਿੱਚ ਗੁਰੂ ਦੀ ਸੰਗਤ ਵਿੱਚ ਸਦਾ ਟਿਕਿਆ ਰਹਿੰਦਾ ਹੈ। ਲੱਖ ਕਰੋੜੀ ਮਿਲੇ ਨਾ ਕੈਂ ਲੱਖਾਂ ਕਰੋੜਾਂ ਰੁਪਏ ਦਿੱਤਿਆਂ ਵੀ ਇਹ ਕਿਸੇ ਨੂੰ ਮਿਲ ਨਹੀਂ ਸਕਦਾ ਜਿਸੈ ਪ੍ਰਾਪਤ ਤਿਸ ਹੀ ਦੇ ਹੈ ਪ੍ਰਭੂ ਜਿਸ ਮਨੁੱਖ ਦੇ ਭਾਗਾ ਵਿੱਚ ਇਸ ਦੀ ਪ੍ਰਾਪਤੀ ਲਿਖੀ ਹੈ ਉਸ ਨੂੰ ਹੀ ਤੂੰ ਆਪ ਹੀ ਦਿੰਦਾ ਹੈ ਨਾਨਕ ਚਾਖ ਭੈ ਬਿਸਮਾਦ ਹੈ ਨਾਨਕ ਕੇ ਨਾਮ ਰਸ ਚਾਖ ਕੇ ਕੋਈ ਇਸ ਦਾ ਸਵਾਦ ਬਿਆਨ ਨਹੀਂ ਕਰ ਸਕਦਾ ਜੇ ਕੋਈ ਯਤਨ ਕਰੇ ਤਾਂ ਹੈਰਾਨ ਪਿਆ ਹੁੰਦਾ ਹੈ ਕਿਉਂਕਿ ਉਹ ਆਪਣੇ ਆਪ ਨੂੰ ਇਸ ਰਸ ਦਾ ਅਸਰ ਬਿਆਨ ਕਰਨ ਤੋਂ ਅਸਮਰੱਥ ਹੋਏਖਦਾ ਹੈ ਨਾਨਕ ਗੁਰ ਤੇ ਆਇਆ ਸਾਧ ਇਹ ਹਰ ਰਸ ਨਾਮ ਦਾ ਆਨੰਦ ਗੁਰੂ ਪਾਸੋਂ ਹੀ ਪ੍ਰਾਪਤ ਹੁੰਦਾ ਹੈ ਈਤ ਊਤ ਕਤ ਛੋੜ ਨਾ ਜਾਏ ਜਿਸ ਨੂੰ ਇੱਕ ਵਾਰੀ ਇਸ ਦੀ ਪ੍ਰਾਪਤੀ ਹੋ ਗਈ ਇਸ ਲੋਕ ਤੇ ਪਰਲੋਕ ਵਿੱਚ ਕਿਸੇ ਵੀ ਹੋਰ ਪਦਾਰਤ ਦੀ ਖਾਤ ਇਸ ਨਾਮ ਰਸ ਵਿੱਚ ਛੱਡ ਕੇ ਨਹੀਂ ਜਾਂਦਾ ਨਾਨਕ ਵੀਦਾ ਹਰ ਰਸ ਮਾਹੀ ਉਹ ਸਦਾ ਹਰ ਨਾਮ ਰਸ ਵਿੱਚ ਹੀ ਮਸਤ ਰਹਿੰਦਾ ਹੈ ਗਿਜਿਆ ਰਹਿੰਦਾ ਹੈ ਆਦਤ ਪੈ ਜਾਂਦੀ ਹੈ ਰਾਮ ਆਸਾ ਮਹਲਾ ਪੰਜਵਾਂ કામ ક્રોધ લોભ મોહ મિટાવે છટકે દુર્મત અપની તારી હે સુંદરી ગુરુ ਦਾ ઉપદેશ तेरे اندرੋਂ કામ ક્રોધ લોભ મોહ નો મટા દેવેગા તારી અપની હી પેદા કીતી ہوئی પેડી મત तेरे اندرੋਂ મુક જાયેગી હોય નિમાણી સેવક મામે તા પ્રીતમ હોવે મન પ્યારી ਜੇ ਤੂੰ ਮਾਨ ਤਿਆਗ ਕੇ ਪ੍ਰਭੂ ਦੀ ਸੇਵਾ ਭਗਤੀ ਕਰੇਂਗੀ ਤਾਂ ਪ੍ਰੀਤਮ ਪ੍ਰਭੂ ਦੇ ਮਨ ਵਿੱਚ ਪਿਆਰੀ ਲੱਗੇਗੀ ਸੁਣ ਸੁੰਦਰ ਸਾਧੂ ਬਚਨ ਉਧਾਰੀ اے ਸੁੰਦਰੀ ਇਹ ਆਪਣੇ ਮਨ ਵਿੱਚ ਆਤਮਿਕ ਆਨੰਦ ਟਿਕਾਈ ਰੱਖਣ ਦੀ ਚਾਹਵਾਨ ਜੀਵ ਇਸਤਰੀ ਗੁਰੂ ਦੇ ਬਚਨ ਸੁਣ ਕੇ ਆਪਣੇ ਆਪ ਨੂੰ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਬਚਾ ਦੁਖ ਭੁਖ ਮਿਟੈ ਤੇਰਾ ਸੰਸਾਰ ਸੁਖ ਪਾਵੈ ਤੂੰ ਸੁਖਮਨ ਨਾਰੀ ਰਹਾਉ ਗੁਰੂ ਦੀ ਬਾਣੀ ਦੀ ਬਰਕਤ ਨਾਲ ਤੇਰਾ ਦੁੱਖ ਮਿਟ ਜਾਏਗਾ ਤੇਰੀ ਮਾਇਆ ਦੀ ਭੁਖ ਮਿਟ ਜਾਏਗੀ ਤੂੰ ਆਤਮਕ ਆਨੰਦ ਮਾਣੇਗੀ ਚਰਨ ਪਖਾਰ ਕਰੂੰ ਗੁਰ ਸੇਵਾ ਆਤਮ ਸੁਧ ਬਿਖ ਇਤਿਆਸ ਨਿਵਾਰੀ ਆਤਮ ਸ਼ੁੱਧ ਏ ਸੁੰਦਰੀ ਗੁਰੂ ਦੇ ਚਰਨ ਧੋ ਕੇ ਗੁਰੂ ਦੀ ਦੱਸੀ ਸੇਵਾ ਕਰਿਆ ਤੇਰਾ ਆਤਮ ਪਵਿੱਤਰ ਹੋ ਜਾਏਗੀ ਸ਼ੁੱਧ ਹੋ ਜਾਏਗੀ ਇਹ ਸੇਵਾ ਤੇਰੇ ਅੰਦਰੋਂ ਆਤਮਕ ਜੀਵਨ ਨੂੰ ਮਾਰ ਮੁਕਾਉਣ ਵਾਲੇ ਮਾਇਆ ਮੋਹ ਦੇ ਜ਼ਹਿਰ ਨੂੰ ਦੂਰ ਕਰ ਦੇਵੇਗੀ ਮਾਇਆ ਦੀ ਤਿਸ਼ਨਾ ਨੂੰ ਮਿਟਾ ਦੇਵੇ ਦਾਸਨ ਕੀ ਹੋਏ ਦਾਸ ਦਾਸਰੀ ਤਾਂ ਪਾਵੇਂ ਸੋ ਬਾ ਹਰ ਦੁਆਰੀ ਹੈ ਸੁੰਦਰੀ ਜੇ ਤੂੰ ਪ੍ਰਮਾਤਮਾ ਦੇ ਸੇਵਕਾਂ ਦੀ ਦਾਸੀ ਬਣ ਜਾਏ ਨਿਮਾਣੀ ਜੀ ਹੀ ਦਾਸੀ ਬਣ ਜਾਏ ਤਾਂ ਤੂੰ ਪ੍ਰਮਾਤਮਾ ਦੀ ਵਿਜੂਰੀ ਵਿੱਚ ਸੋਭਾ ਆਦਰ ਹਾਸਲ ਕਰੇਗੀ ਇਹ ਹੀ ਅਚਾਰ ਇਹ ਹੀ ਵਿਵਹਾਰਾ ਆਗਿਆ ਮਾਨ ਭਗਤ ਹੋਏ ਤੁਮਾਰੀ ਏ ਸੁੰਦਰੀ ਇਹ ਕੁਝ ਤੇਰੇ ਵਾਸਤੇ ਧਾਰਮਿਕ ਰਸਮਾਂ ਦਾ ਕਾਰਨ ਹੈ। ਇਹੀ ਤੇਰਾ ਨਿਤ ਦਾ ਵਿਹਾਰ ਚਾਹੀਦਾ ਹੈ। ਪ੍ਰਮਾਤਮਾ ਦੀ ਰਾਜਾ ਨੂੰ ਸਿਰ ਮੱਥੇ ਤੇ ਮਾਨ ਇਸ ਤਰ੍ਹਾਂ ਕੀਤੀ ਹੋਈ ਤੇਰੀ ਪ੍ਰਭੂ ਭਗਤੀ ਪ੍ਰਭੂ ਦਾਰਤੇ ਪ੍ਰਮਾਨ ਹੋ ਜਾਏਗੀ। ਜੋ ਇਹ ਮੰਤਰ ਕਮਾਵੇ ਨਾਨਕ ਸੋ ਪੌਜਲ ਪਾਰ ਉਤਾਰੀ ਹੈ ਨਾਨਕ ਜਿਹੜਾ ਵੀ ਮਨੁੱਖ ਇਸ ਉਪਦੇਸ਼ ਨੂੰ ਕਮਾਉਂਦਾ ਹੈ ਆਪਣੇ ਜੀਵਨ ਵਿੱਚ ਵਰਤਦਾ ਹੈ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਆਸਾ ਮਹਲਾ 5ਵਾਂ ਦੁਪਦੇ ਭਈ ਪ੍ਰਾਪਤ ਮਨੁੱਖ ਦੇ ਹੁਰੀਆ ਹੈ ਭਾਈ ਤੈਨੂੰ ਮਨੁੱਖਾ ਜਨਮ ਦੇ ਸੋਹਣੇ ਸਰੀਰ ਦੀ ਪ੍ਰਾਪਤੀ ਹੋਈ ਹੈ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਇਹੀ ਹੈ ਸਮ ਪਰਮਾਤਮਾ ਨੂੰ ਮਿਲਣ ਦਾ ਅਵਰ ਕਾਜ ਤੇਰੇ ਕਿਤੇ ਨਾ ਕਾਮ ਤੇਰੇ ਹੋਰ ਹੋਰ ਕਾਮ ਪਰਮਾਤਮਾ ਨੂੰ ਮਿਲਣ ਦੇ ਰਸਤੇ ਵਿੱਚ ਤੇਰੇ ਕਿਸੇ ਕਾਮ ਨਹੀਂ ਆਉਣਗੇ ਮੇਲ ਸਾਧ ਸੰਗਤ ਭਜ ਕੇਵਲ ਨਾਮ ਇਸ ਵਾਸਤੇ ਸਾਧ ਸੰਗਤ ਵਿੱਚ ਵੀ ਬੈਠਿਆ ਕਰ ਤੇ ਉੱਥੇ ਸਿਰਫ ਪਰਮਾਤਮਾ ਦੇ ਨਾਮ ਦਾ ਭਜਨ ਕਰਿਆ ਕਰ ਸਰਨ ਜਾਮ ਲਾਗ ਭੌਜਲ ਤਰਣ ਕੈ 헤 ਭਾਈ ਸੰਸਾਰ ਸੁੰਦਰ ਵਿੱਚੋਂ ਸਹੀ ਸਲਾਮਤ ਆਤਮਕ ਜੀਵਨ ਲੈ ਕੇ ਪਾਰ ਲੰਘਣ ਦੇ ਆਹਰ ਵਿੱਚ ਪੀ ਲੱਗ ਜਨਮ ਬ੍ਰਥਾ ਜਾਤ ਰੰਗ ਮਾਇਆ ਕੈ ਮਾਇਆ ਦੇ ਮੋਹ ਵਿੱਚ ਫਸ ਕੇ ਤੇਰਾ ਮਨੁੱਖਾ ਜਨੂੰ ਬੇਰਥ ਚਾ ਰਿਹਾ ਹੈ ਰਹਾਉ ਜਾਪ ਤਪ ਸੰਜਮ ਧਰਮ ਨਾਲ ਕਮਾਇਆ हे ਪ੍ਰਭੂ ਪਾਤਸ਼ਾਹ ਮੈਂ ਕੋਈ ਜਾਪ ਨਹੀਂ ਕੀਤਾ ਮੈਂ ਕੋਈ ਤਪ ਨਹੀਂ ਕੀਤਾ ਮੈਂ ਕੋਈ ਸੰਜਮ ਨਹੀਂ ਸਾਧਿਆ ਮੈਂ ਇਹੋ ਜਿਹਾ ਕੋਈ ਹੋਰ ਧਰਮ ਵੀ ਨਹੀਂ ਕੀਤਾ ਮੈਨੂੰ ਕਿਸੇ ਜਾਪ ਤਪ ਸੰਜਮ ਦਾ ਸਹਾਰਾ ਮਾਣ ਨਹੀਂ ਹੈ seva saad na jania har raaya he prabhu paacha main ta tere sant janan di seva karan di jaach vi nahi sikhi kaho nanak ham neech karama he nanak aakh bai bada mand karmi ha sharan pare ki rakho sharma ਪਰ ਮੈਂ ਤੇਰੀ ਸ਼ਰਨ ਆ ਪਿਆ ਹਾਂ ਸ਼ਰਨ ਪੈ ਦੀ ਮੇਰੀ लाज ਰਖੀ ਆਸਾ ਮਹਲਾ ਪੰਮਾ ਤੁਝ ਬਿਨ ਅਵਰ ਨਾਹੀ ਮੈਂ ਦੂਜਾ ਤੂੰ ਮੇਰੇ ਮਨ ਮਾਹੀ ਏ ਮੇਰੀ ਜਿੰਦੇ ਤੂੰ ਕਿਉਂ ਡਰਦੀ ਹੈ ਹਰ ਵੇਲੇ ਇਉਂ ਅਰਦਾਸ ਕਰਿਆ ਕਰ ਏ ਪ੍ਰਭੂ ਤੈਥੋਂ ਬਿਨਾ ਮੇਰਾ ਕੋਈ ਹੋਰ ਸਹਾਰਾ ਨਹੀਂ ਤੂੰ ਸਦਾ ਸ ਮੇਰੇ ਮਨ ਵਿੱਚ ਵੱਸਦਾ ਰਹੁ ਤੂੰ ਸਾਜਨਾ ਸੰਗੀ ਪ੍ਰਭ ਮੇਰਾ ਕਾਹੇ ਜੀ ਡਰਾਂਹੀ ਤੂੰ ਹੀ ਮੇਰਾ ਸਜਣ ਹੈ ਤੂੰ ਹੀ ਮੇਰਾ ਸਾਥੀ ਹੈ ਤੂੰ ਹੀ ਮੇਰਾ ਮਾਲਕ ਹੈ ਫਿਰ ਮੈਂ ਕਿਉਂ ਡਰਾਂ ਕਾਹ ਤੋਂ ਸਹਿਮ ਰੱਖਾਂ ਤੁਮਰੀ ਓਟ ਤੁਮਰੀ ਆਸ ਹੈ ਗੋਪਾਲ ਮੈਨੂੰ ਤੇਰਾ ਹੀ ਸਹਾਰਾ ਹੈ ਤੇਰੀ ਹੀ ਸਹਾਇਤਾ ਹੈ ਤੇਰੀ ਹੀ ਆਸ ਹੈ ਉਠਤ ਬੈਠਤ ਉਠਤ ਸੋਵਤ ਜਾਗਤ ਵਿਸਰਨਾਹੀ ਤੂੰ ਸਾਸ ਗਿਰਾਸਾ ਰਹਾਓ ਏ ਪ੍ਰਭੂ ਮੇਰਕਾਰ ਬੈਠਦੇ ਹੁਟਦੇ ਸੁੱਤਿਆਂ ਜਾਗਦੇ ਹਰੇਕ ਸਾਹ ਨਾਲ ਹਰੇਕ ਗ੍ਰਾਈ ਦੇ ਨਾਲ ਮੈਨੂੰ ਤੂੰ ਕਦੇ ਵੀ ਨਾ ਭੁੱਲੇ ਰਾਖ ਰਖ ਸ਼ਰਨ ਪ੍ਰਭ ਆਪਣੀ ਅਗਨ ਸਾਗਰ ਵਿਕਰਾਲਾ ਏ ਪ੍ਰਭੂ ਇਹ ਅੱਗ ਦਾ ਸਮੁੰਦਰ ਸੰਸਾਰ ਬੜਾ ਡਰਾਉਣਾ ਹੈ ਇਸ ਤੋਂ ਬਚਣ ਲਈ ਮੈਨੂੰ ਆਪਣੀ ਸ਼ਰਨ ਵਿੱਚ ਸਦਾ ਟਿਕਾਈ ਰੱਖ ਨਾਨਕ ਕੇ ਸੁਖ ਦਾਤੇ ਸਤਿਗੁਰ ਹਮ ਤੁਮਰੇ ਬਾਲ ਗੋਪਾਲਾ اے ਨਾਨਕ اے ਸਤਿਗੁਰ اے ਨਾਨਕ اے ਸੁਖ ਦਾਤੇ ਪ੍ਰਭੂ ਮੈਂ ਤੇਰਾ ਜਾਨ ਬੱਚਾ ਹਾਂ ਮੈਨੂੰ ਬਚਾ ਲਓ ਅਸਾ ਮਹਲਾ 5 ਹਾਰ ਜਨ ਲੀਏ ਪ੍ਰਭੂ ਛਡਾਏ ਏ ਭਾਈ ਪ੍ਰਮਾਤਮਾ ਆਪਣੇ ਭਗਤਾਂ ਨੂੰ ਮਾਇਆ ਦੇਣ ਦੇ ਪੰਜੇ ਤੋਂ ਆ ਬਚਾ ਲਿੰਦਾ ਪ੍ਰੀਤਮ ਸਿਓ ਮੇਰੋ ਮਨ ਮੰਨਿਆ ਤਾਪ ਮੁਵਾ ਬਿਖ ਖਾਏ ਰਹਾਓ ਗੁਰੂ ਦੀ ਕਿਰਪਾ ਨਾਲ ਮੇਰਾ ਮਨ ਵੀ ਪ੍ਰੀਤਮ ਪ੍ਰਮਾਤਮਾ ਨਾਲ ਗਿਜਿਆ ਹੈ ਮੇਰਾ ਵੀ ਮਾਇਆ ਦਾ ਤਾਪ ਇਉਂ ਮੁੱਕ ਗਿਆ ਹੈ ਜਿਵੇਂ ਕੋਈ ਪ੍ਰਾਣੀ ਜ਼ਹਿਰ ਖਾ ਕੇ ਮਰ ਜਾਂਦਾ ਹੈ ਪਾਲਾ ਤੋ ਕਸ਼ੂਨਾ ਵਿਆਪੈ RAM ਨਾਮ ਗੁਣ ਗਾਏ ਪਾਲਾ ਤੋ ਪਾਲ ਤਾਉ ਕਸ਼ੂਨਾ ਵਿਆਪੈ RAM ਨਾਮ ਗੁਣ ਗਾਏ ਏ ਭਾਈ ਬਾਲਾ ਪਰਮਾਤਮਾ ਦੇ ਸੋਹਣੇ ਚਰਨਾਂ ਦਾ ਆਸਰਾ ਲਿਆ ਮਨੁੱਖ ਦੇ ਚਿੱਤ ਤੇ ਮਾਇਆ ਦੇਣ ਦਾ ਕੋਈ ਜੋਰ ਨਹੀਂ ਪੈਂਦਾ ਮਾਇਆ ਦੇਣ ਦਾ ਪ੍ਰਭਾਵ ਨਹੀਂ ਪੈਂਦਾ ਮਾਇਆ ਮੇਰੇ ਤੇ ਪ੍ਰਭਾਵ ਨਹੀਂ ਬਾ ਸਕਦੀ ਨਾ ਕੀ ਕੋ ਚਿਤ ਕਛੂ ਨ ਲਾਗੇ ਚਰਨ ਕਮਲ ਸਰਣਾਏ ਪ੍ਰਮਾਤਮਾ ਦੀ ਸਿੱਖਤ ਸਲਾਹ ਦੇ ਗੀਤ ਗਾ ਗਾ ਕੇ ਨਾ ਮਾਇਆ ਦਾ ਲਾਲਤ ਜੋਰ ਪਾ ਸਕਦਾ ਹੈ ਨਾ ਮਾਇਆ ਦਾ ਸਹਿਮ ਦਬਾਅ ਪਾ ਸਕਦਾ ਹੈ ਸੰਤ ਪ੍ਰਸਾਦ ਭੈ ਕਿਰਪਾਲਾ ਵੇ ਆਪ ਸਹਾਈ ਏ ਭਾਈ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਮੇਰੇ ਉੱਤੇ ਦਇਆਵਾਨ ਹੋ ਗਿਆ ਹੈ ਮਾਇਆ ਦੇਣ ਤੋਂ ਬਚਣ ਲਈ ਮੇਰਾ ਆਪ ਸਹਾਈ ਬਣਿਆ ਹੋਇਆ ਹੈ ਗਨ ਨਿਧਾਨ ਨੇਤ ਗਾਵੈ ਨਾਨਕ ਸੰਸਾਰ ਦੁੱਖ ਮਿਟਾਏ ਗੁਰੂ ਦੀ ਕਿਰਪਾ ਨਾਲ ਨਾਨਕ ਮਾਇਆ ਦਾ ਸਹਿਮ ਤੇ ਦੁੱਖ ਦੂਰ ਕਰਕੇ ਗੁਨਾ ਦੇ ਖਜ਼ਾਨੇ ਪਰਮਾਤਮਾ ਨੂੰ ਸਦਾ ਵਾਸਤੇ ਗਾਉਂਦਾ ਹੈ ਸੁਰਤ ਵਿੱਚ ਵਸਾਉਂਦਾ ਹੈ ਆਸਾ ਮਹਲਾ ਪੰਜਵਾਂ ਔਖਦ ਖਾਯੋ ਹਰ ਕੋ ਨਾਉ ਏ ਭਾਈ ਜਸ ਮਨੁ ਆਪਣੇ ਪਰਮਾਤਮਾ ਦਾ ਨਾਮ ਦਵਾਈ ਖਾਦੀ ਸੁਖ ਪਾਏ ਦੁਖ ਬਿਨਸ ਅਥਾਉ ਉਸ ਦੇ ਅੰਦਰੋਂ ਮਾਇਆ ਦਾ ਮੋਹ ਦੁੱਖਾਂ ਦਾ ਸੋਮਾ ਸੁੱਕ ਗਿਆ ਤੇ ਉਸ ਨੇ ਆਤਮਕ ਆਨੰਦ ਮਾਣ ਲਏ ਤਾਪ ਗਿਆ ਬਚਨ ਗੁਰਪੂਰੇ ਹੈ ਭਾਈ ਪੂਰੇ ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਨਾਮ ਦਵਾਈ ਖਾ ਕੇ ਮਾਇਆ ਦੇ ਮੋਹ ਦਾ ਤਾਪ ਲੈ ਜਾਂਦਾ ਹੈ आनंद पाया सब मिटे वे सुरे रह आओ आत्मिक आनंद पैदा होता है सारे चिंता फिक्र मिट जाते हैं जी जंत सगल सुख पाया ओना सबना ने आत्मिक आनंद प्राप्त ਕੀਤਾ पार ब्रह्म नानक मन धया हे नानक गुरु देव उपदेश दाई जिस जिस ਜਿਨ੍ਹਾਂ ਨੇ ਪ੍ਰਮਾਤਮਾ ਨੂੰ ਆਪਣੇ ਮਨ ਵਿੱਚ ਸਿਮਰਿਆ ਆਸਾ ਮਹਲਾ ਪੰਜਵਾਂ ਬਾਛਤ ਨਾਹੀ ਸੋ ਬੇਲਾ ਆਈ ਇਹ ਭਾਈ ਜਿਸ ਨੂੰ ਕੋਈ ਵੀ ਪਸੰਦ ਨਹੀਂ ਕਰਦਾ ਮੌਦਾ ਸਮਾਂ ਜ਼ਰੂਰ ਆ ਜਾਂਦਾ ਹੈ ਮਨੁੱਖ ਫਿਰ ਵੀ ਨਹੀਂ ਸਮਝਦਾ ਕਿ ਮੌਤ ਜ਼ਰੂਰ ਆਉਣੀ ਹੈ ਬਿਨ ਹੁਕਮੈ ਕਿਉਂ बुਝੈ ਬੁਝਾਈ ਜਦ ਪ੍ਰਮਾਤਮਾ ਦਾ ਹੁਕਮ ਨਾ ਹੋਵੇ ਜੀਵ ਨੂੰ ਕਿਤਨਾ ਸਮਝਾਓ ਇਹ ਨਹੀਂ ਸਮਝਦਾ ਠੰਡੀ ਤਾਤੀ ਮਿੱਟੀ ਖਾਈ ਏ ਭਾਈ ਮੇਰੇ ਸਰੀਰ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ ਅੱਗ ਸਾੜ ਦਿੰਦੀ ਹੈ ਜਾਂ ਦੱਬਿਆ ਮਿੱਟੀ ਖਾ ਜਾਂਦੀ ਹੈ ਓ ਨਾ ਬਾਲਾ ਬੁੱਢਾ ਭਾਈ ਰਹਾਉ ਜੀਵਾਤਮਾ ਪ੍ਰਮਾਤਮਾ ਦੀ ਅੰਸ ਹੈ ਜੋ ਨਾ ਕਦੇ ਬਾਲਕ ਹੈ ਨਾ ਕਦੇ ਬੁੱਢਾ ਹੈ ਉਹ ਕਦੇ ਨਹੀਂ ਮਰਦਾ ਸਰੀਰ ਹੀ ਕਦੇ ਬਾਲਕ ਹੈ ਕਦੇ ਜਵਾਨ ਹੈ ਕਦੇ ਬੁੱਢਾ ਹੈ ਫਿਰ ਮਰ ਜਾਂਦਾ ਨਾਨਕ ਦਾਸ ਸਦਾ ਸ਼ਰਣਾਈ ਏ ਦਾਸ ਨਾਨਕ ਗੁਰੂ ਦੀ ਸ਼ਰਣ ਪਿਆਹੀ ਗੁਰ ਪ੍ਰਸਾਦ ਪਉ ਪਾਰ ਪਰਾਇ ਗੁਰੂ ਦੀ ਕਿਰਪਾ ਨਾਲ ਹੀ ਮਨੁੱਖ ਮੌਤ ਦੇ ਡਰ ਸੈਮ ਤੋਂ ਪਾਰ ਲੰਘ ਜਾਂਦਾ ਹੈ ਆਸਾ ਮਹਲਾ ਪੰਜਵਾਂ ਸਦਾ ਸਦਾ ਆਤਮ ਪਰਗਾਸ ਹੈ ਪਾਈ ਉਸ ਮਨੁੱਖ ਨੂੰ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਜੀਵਨ ਦਾ ਚਾਨਣ ਮਿਲ ਜਾਂਦਾ ਹੈ ਸਾਧ ਸੰਗਤ ਹਰ ਚਰਨ ਨਿਵਾਸ ਸਾਧ ਸੰਗਤ ਵਿੱਚ ਰਹਿ ਕੇ ਜਿਸ ਦਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਰਾਮ ਨਾਮ ਨਿਤ ਜਪ ਮਨ ਮੇਰੇ ਏ ਮੇਰੇ ਮਾਨ ਸਦਾ ਪ੍ਰਮਾਤਮਾ ਦਾ ਨਾਮ ਜਪਿਆ ਕਰ ਸ਼ੀਤਲ ਸ਼ਾਂਤ ਸਦਾ ਸੁਖ ਪਾਵੈ ਕਿਲਵਿਕ ਜਾ ਸਬੇ ਮਨ ਤੇਰੇ ਰਹਾਉ ਏ ਮਾਨ ਨਾਮ ਦੀ ਬਰਕਤ ਨਾਲ ਤੇਰੇ ਸਾਰੇ ਪਾਪ ਦੂਰ ਹੋ ਜਾਣਗੇ ਤੇਰਾ ਆਪਾ ਠੰਡਾ ਠਾਰ ਹੋ ਜਾਏਗਾ ਤੇਰੇ ਅੰਦਰ ਸ਼ਾਂਤੀ ਪੈਦਾ ਹੋ ਜਾਏਗੀ ਤੂੰ ਸਦਾ ਆਤਮਕ ਆਨੰਦ ਮਾਣਦਾ ਰਹੇਗਾ ਰਹਾਉ ਕਹ ਨਾਨਕ ਜਾਂ ਕੇ ਪੂਰਨ ਕਰਮ ਪਰ ਹੈ ਨਾਨਕ ਆਖ ਜਿਸ ਮਨੁੱਖ ਦੇ ਪੂਰੇ ਭਾਗ ਜਾਗਦੇ ਹਨ ਸਤਗੁਰ ਭੇਟੇ ਪੂਰਨ ਪਾਰ ਬ੍ਰਹਮ ਉਹੀ ਸਤਗੁਰ ਨੂੰ ਮਿਲਦਾ ਹੈ ਸਭ ਗੁਣਾ ਨਾਲ ਭਰਪੂਰ ਪਰਮਾਤਮਾ ਨੂੰ ਮਿਲਦਾ ਹੈ